ਪਿੰਡਾਂ ਦੇ ਵਿੱਚ ਦੋਸਤੋ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਇਸ ਸੰਬੰਧ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ ਵੀ ਗੱਲਬਾਤ ਕਰਨ ਦਾ ਮੌਕਾ ਮਿਲਿਆ ਹੈ ਔਰ ਵੱਡੀ ਗੱਲ ਇੱਥੇ ਇਹ ਹੈ ਕਿ ਪਿੰਡਾਂ ਦੇ ਵਿੱਚ ਜੇਕਰ ਸਰਬਸੰਮਤੀ ਕਿਸੇ ਪਿੰਡ ਵਿੱਚ ਬਣਦੀ ਹੈ ਤੇ ਸਰਕਾਰ ਵੱਲੋਂ ਉਹਨਾਂ ਨੂੰ ਬਕਾਇਦਾ ਤੌਰ ਤੇ ਇੱਕ ਅਲੱਗ ਤਰ੍ਹਾਂ ਦਾ ਜਿਹੜਾ ਬੈਨੀਫਿਟ ਹੈ ਉਹ ਦਿੱਤਾ ਜਾ ਰਿਹਾ। ਪਿੰਡਾਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਆਏ ਦਿਨ ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਕਿਤੇ ਕੁਝ ਹੋ ਰਿਹਾ, ਕਿਤੇ ਕੁਝ ਹੋ ਰਿਹਾ। ਮਤਲਬ ਇਹ ਸਾਰੇ ਕੁਝ ਸ਼ਾਂਤਮਈ ਤਰੀਕੇ ਦੇ ਨਾਲ ਹੋਣਾ ਚਾਹੀਦਾ ਹੈ ਔਰ ਪਿੰਡਾਂ ਦੇ ਵਿੱਚ ਜੇਕਰ ਸਹੀ ਸਰਪੰਚੀ ਦੀ ਚੋਣ ਹੋ ਜਾਵੇ ਤਾਂ ਜਿਹੜਾ ਕਿ ਕਿਸੇ ਵੀ ਪਾਰਟੀ ਦੇ ਨਾਲ ਇਹੋ ਜਿਹਾ ਕੁਝ ਵੀ ਭਿੰਨ ਭੇਦ ਨਾ ਕਰਦਾ ਹੋਵੇ, ਸਾਰਿਆਂ ਨੂੰ ਪਿੰਡ ਨੂੰ ਇੱਕ ਸਮਝ ਕੇ ਉਹਨਾਂ ਦਾ ਵਿਕਾਸ ਕਰੇ, ਤਾਂ ਉਸ ਸਰਪੰਚ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਂਦਾ। ਔਰ ਜਿਸ ਬੰਦੇ ਨੇ ਪਿੰਡ ਦੇ ਪਿੰਡ ਦੇ ਨਾਲ ਹੀ ਧੋਖਾ ਕੀਤਾ ਹੈ ਉਸ ਨੂੰ ਕਦੇ ਵੀ ਮਾਫ ਨਹੀਂ ਕੀਤਾ ਜਾ ਸਕਦਾ। ਸੋ ਪੰਚਾਇਤੀ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਅੱਜ ਪਿੰਡ-ਪਿੰਡ ਦੇ ਵਿੱਚ ਨੁੱਕੜ ਮੀਟਿੰਗਸ ਹੁੰਦੀਆਂ ਨੇ, ਘਰਾਂ ਵਿੱਚ ਜਾ ਕੇ ਮੀਟਿੰਗਸ ਕੀਤੀਆਂ ਜਾਂਦੀਆਂ ਨੇ, ਆਪਣੀ ਪਾਰਟੀਆਂ ਦਾ ਪ੍ਰਚਾਰ ਕੀਤਾ ਜਾਂਦਾ ਹੈ। ਭਗਵੰਤ ਸਿੰਘ ਮਾਨ ਨੇ ਤਾਂ ਸਾਫ਼ ਸ਼ਬਦਾਂ ਵਿੱਚ ਕਹਿਤਾ ਕਿ ਭਾਈ ਜੇਕਰ ਸਰਬਸੰਮਤੀ ਦਿਖਾਓਗੇ ਤਾਂ ਤੁਸੀਂ ਜ਼ਰੂਰ ਇਸ ਦਾ ਬੈਨੀਫਿਟ ਲਵੋਗੇ। ਦੇਖੋ ਤੁਸੀਂ ਸਰਪੰਚੀ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿਸ ਤਰ੍ਹਾਂ ਪਾਰਟੀਆਂ ਹੁੰਦੀਆਂ ਨੇ, ਪੈਸਾ ਬਰਬਾਦ ਹੁੰਦਾ ਹੈ। ਇੱਕ ਪਾਸੇ ਤਾਂ ਆਪਾਂ ਮਤਲਬ ਪੈਸੇ ਪੈਸੇ ਲਈ ਉਹ ਗੱਲਬਾਤ ਕਰਦੇ ਹਾਂ, ਦੂਜੇ ਪਾਸੇ ਆਪਾਂ ਇਸ ਤਰ੍ਹਾਂ ਕਿਤੇ ਕੁਝ ਹੋ ਰਿਹਾ, ਕਿਤੇ ਕੁਝ ਹੋ ਰਿਹਾ, ਤੇ ਬਰਬਾਦੀ ਤਾਂ ਆਖਰਕਾਰ ਪੈਸੇ ਦੀ ਹੈ, ਟਾਈਮ ਦੀ ਹੈ ਔਰ ਇੱਕ ਦੂਜੇ ਦੇ ਨਾਲ ਨਫ਼ਰਤ ਦੇ ਵੀ ਸ਼ਿਕਾਰ ਹੁੰਦੇ ਹਾਂ। ਇਸ ਸਾਰੇ ਨੂੰ ਖਤਮ ਕਰੋ ਔਰ ਇਸ ਪੂਰੇ ਮਾਮਲੇ ਨੂੰ ਲੈ ਕੇ, ਪੰਚਾਇਤੀ ਚੋਣਾਂ ਨੂੰ ਲੈ ਕੇ ਮੇਰੀ ਮੁਲਾਕਾਤ ਲਖਵਿੰਦਰ ਸਿੰਘ ਢਿਲੋਂ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਉਹਨਾਂ ਨੇ ਕੀ ਕਿਹਾ, ਆਓ ਮਾਰਦੇ ਹਾਂ ਉਹਨਾਂ ਦੀ ਕਹੀ ਗੱਲਬਾਤ ਤੇ ਇੱਕ ਨਜ਼ਰ। ਸਤਿ ਸ਼੍ਰੀ ਅਕਾਲ। ਇਸ ਸਮੇਂ ਮੇਰੇ ਨਾਲ ਲਖਵਿੰਦਰ ਸਿੰਘ ਢਿਲੋਂ ਸਾਹਿਬ ਜੁੜੇ ਨੇ, ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪੰਚਾਇਤੀ ਚੋਣਾਂ ਨੂੰ ਲੈ ਕੇ। ਢਿਲੋਂ ਸਾਹਿਬ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਮੈਂ ਲਖਵਿੰਦਰ ਸਿੰਘ ਢਿਲੋਂ, ਆਮ ਆਦਮੀ ਪਾਰਟੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਮੈਂਬਰ ਵਜੋਂ ਮੈਂ ਅੱਜ ਆਪ ਜੀ ਦਾ ਇੱਥੇ ਪਹੁੰਚਣ 'ਤੇ ਬਹੁਤ ਧੰਨਵਾਦ ਕਰਦਾ ਹਾਂ ਜੀ। ਧੰਨਵਾਦ।
ਢਿਲੋਂ ਸਾਹਿਬ, ਪੰਚਾਇਤੀ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਵਿਚਰ ਰਹੀ ਹੈ ਸਰ?
ਸਰ, ਪੰਜਾਬ ਸਰਕਾਰ ਪੂਰਾ ਆਪਣਾ ਵਾਹ ਲਾ ਰਹੀ ਆ ਕਿ ਪਿੰਡਾਂ ਦੀਆਂ ਜਿਹੜੀਆਂ ਜਿਹੜੀਆਂ ਪੰਚਾਇਤਾਂ ਵਾ ਉਹ ਤਕਰੀਬਨ ਸਰਬਸੰਮਤੀ ਨਾਲ ਹੋ ਜਾਣ। ਜਿਹੜਾ ਰੌਲਾ ਪੈਂਦਾ, ਆਪਸ ਵਿੱਚ ਧੜੇਬਾਜ਼ੀਆਂ ਬਣਦੀਆਂ, ਲੋਕਾਂ ਦੇ ਪੈਸੇ ਲੱਗਦੇ ਆ, ਉਸ ਚੀਜ਼ ਤੋਂ ਰਾਹਤ ਮਿਲੇ ਅਤੇ ਸਰਕਾਰ ਵੀ ਉਹਦੇ ਵਿੱਚ ਹੈਲਪ ਕਰ ਰਹੀ ਆ।
ਕਿਸ ਤਰ੍ਹਾਂ ਦੀ ਹੈਲਪ ਕਰ ਰਹੀ ਹੈ ਸਰਕਾਰ?
ਸਰਕਾਰ ਜਿਹੜੀ ਸੇ ਸਰਬਸੰਮਤੀ ਨਾਲ ਇਲੈਕਸ਼ਨ ਹੁੰਦੀ ਆ, ਉੱਥੇ ਸਰਕਾਰ ਉਹਨਾਂ ਨੂੰ ਬੈਨੀਫਿਟ ਦੇ ਤੌਰ 'ਤੇ ਪੰਜ ਲੱਖ ਰੁਪਈਆ ਦੇ ਰਹੀ ਆ।
ਇੱਕ ਤਾਂ ਉਹ ਬੈਨੀਫਿਟ ਹੋ ਜਾਏਗਾ, ਪਲੱਸ ਉਹਨਾਂ ਦਾ ਜਿਹੜਾ ਆਪਣੇ ਖਰਚੇ ਲੱਗਣੇ ਆ, ਪੰਜ ਲੱਗੇ, ਦਸ ਲੱਗੇ, ਉਹ ਖਰਚੇ ਵੀ ਬਚਣਗੇ। ਪਿੰਡਾਂ ਵਿੱਚੋਂ ਧੜੇ ਜਿਹੜੇ ਆਪਸ ਵਿੱਚ ਚੱਲ ਰਹੇ ਆ, ਉਹ ਜਿਵੇਂ ਪਹਿਲਾਂ ਅਕਾਲੀ ਕਾਂਗਰਸ ਦੇ ਟਾਈਮ 'ਤੇ ਚੱਲਦੇ ਸੀਗੇ ਵੀ ਕੁਛ ਅਕਾਲੀ ਆਪਣੇ ਧੜਾ ਬਣਾ ਲੈਂਦੇ, ਕੋਈ ਕਾਂਗਰਸ ਆਪਣੀ ਬਣਾ ਲੈਂਦੀ ਸੀ, ਤਾਂ ਉਹ ਆਪਸ ਵਿੱਚ ਜਿਹੜੇ ਲੜੀ ਜਾਂਦੇ ਸੀਗੇ, ਉਹ ਚੀਜ਼ ਖਤਮ ਹੋ ਜਾਊਗੀ। ਆਪਸ ਵਿੱਚ ਪਿਆਰ ਸਹਿਮਤੀ ਬਣੇਗੀ ਤਾਂ ਪਿੰਡ ਦਾ ਮਾਹੌਲ ਵਧੀਆ ਹੋਏਗਾ ਔਰ ਇਹਦੇ ਨਾਲ ਪਿੰਡ ਦੀ ਤਰੱਕੀ ਹੋਏਗੀ।
ਢਿਲੋਂ ਸਾਹਿਬ, ਅਜੇ ਵੀ ਬਹੁਤ ਸਾਰੇ, ਜਿੱਦਾਂ ਮਾਨ ਸਾਹਿਬ ਨੇ ਤਾਂ ਅਨਾਉਂਸਮੈਂਟ ਕਰ ਦਿੱਤਾ ਕਿ ਜਿਨ੍ਹਾਂ ਨੇ ਸਰਬਸੰਮਤੀ ਨਾਲ ਸਾਰਾ ਕੁਝ ਕੀਤਾ ਹੈ ਤੇ ਉਹਨਾਂ ਨੂੰ ਵਧੀਆ ਸਰਕਾਰ ਜਿਹੜੀ ਹੈ ਉਹ ਗ੍ਰਾਂਟ ਦੇਵੇਗੀ, ਲੇਕਿਨ ਅਜੇ ਵੀ ਕਿਤੇ ਨਾ ਕਿਤੇ ਲੋਕ ਜਿਹੜੇ ਹੈ ਉਹ ਅਲੱਗ-ਅਲੱਗ ਪਾਰਟੀਆਂ ਦਾ ਸ਼ਿਕਾਰ ਹੋਏ ਪਏ ਨੇ। ਅਜੇ ਵੀ ਸਰਬਸੰਮਤੀ ਸ਼ਬਦ ਕਿਤੇ ਵੀ ਨਜ਼ਰ ਆਉਂਦਾ ਨਜ਼ਰ ਨਹੀਂ ਆ ਰਿਹਾ ਸਰ।
ਕਾਫੀ ਹੱਦ ਤੱਕ ਇਹ ਚੀਜ਼ ਹੁਣ ਸ਼ੁਰੂਆਤ ਹੋ ਰਹੀ ਆ, ਕਾਫੀ ਪਿੰਡਾਂ ਵਿੱਚ ਸਰਬਸੰਮਤੀ ਹੋ ਚੁੱਕੀ ਆ, ਲੇਕਿਨ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਹੈ ਹੋਰ ਵੀ ਇਸ ਚੀਜ਼ ਨੂੰ ਬੜਾਵਾ ਮਿਲੇ। ਗੌਰਮੈਂਟ ਤੇ ਉਹਨਾਂ ਦੇ ਨਾਲ ਆ, ਜਿਹੜੇ ਸਰਬਸੰਮਤੀ ਨਾਲ ਇਲੈਕਸ਼ਨ ਕਰਾਉਣਗੇ ਉਹਨਾਂ ਨੂੰ ਫੰਡ ਵੀ ਜ਼ਿਆਦਾ ਮਿ- ਮਿਲਣਗੇ, ਤਾਂ ਪਿੰਡ ਦੀ ਤਰੱਕੀ ਲਈ ਉਹ ਵੱਧ ਤੋਂ ਵੱਧ ਕੰਮ ਕਰ ਸਕਦੇ ਆ, ਕਿਉਂਕਿ ਇਹਦੇ ਨਾਲ ਪਿੰਡ ਦੇ ਸਾਰੇ ਲੋਕ ਇੱਕ ਥਾਂ ਇਕੱਠੇ ਹੋ ਜਾਣਗੇ। ਇੱਕ ਮੰਚ 'ਤੇ ਜਦੋਂ ਇਕੱਠੇ ਹੋਣਗੇ ਤਾਂ ਪਿੰਡ ਦਾ ਵਿਕਾਸ ਵੀ ਜ਼ਿਆਦਾ ਹੋ ਜਾਏਗਾ। ਇਹ ਬਹੁਤ ਵਧੀਆ ਉਪਰਾਲਾ ਹੈ ਜੇ ਸਾਰੇ ਰਲ ਕੇ ਇਸ ਚੀਜ਼ ਨੂੰ ਕਰਨ।
ਮਾਨ ਸਾਹਿਬ ਨੇ ਪਿੰਡਾਂ ਦੇ ਵਿੱਚ ਵਰਕਰਾਂ ਦੀਆਂ ਡਿਊਟੀਆਂ ਵੀ ਲਗਾ ਦਿੱਤੀਆਂ ਕਿ ਤੁਸੀਂ ਵੱਧ ਤੋਂ ਵੱਧ ਜਾ ਕੇ ਲੋਕਾਂ ਨੂੰ ਸਰਬਸੰਮਤੀ ਲਈ ਪ੍ਰੇਰਿਤ ਕਰੋ। ਆਪ ਜੀ ਨੂੰ ਕਿਸੇ ਪਿੰਡਾਂ ਵਿੱਚ ਜਾਣ ਦਾ ਮੌਕਾ ਮਿਲਿਆ?
ਹਾਂਜੀ ਹਾਂਜੀ ਅਸੀਂ ਵੀ ਤਕਰੀਬਨ ਪਿੰਡਾਂ ਵਿੱਚ ਜਾਂਦੇ ਹਾਂ, ਪਰ ਮਤਲਬ ਇਹ ਆ ਵੀ ਹਰ ਜਗ੍ਹਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਹੀ ਜਾਇਆ ਜਾਂਦਾ, ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਸਰਬਸੰਮਤੀ ਵਾਲੇ ਪਾਸੇ ਲੈ ਕੇ ਆਇਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ, ਬੈਨੀਫਿਟ ਦੱਸੇ ਜਾਣ। ਬਸ ਮੇਨ ਮੁੱਦਾ ਇਹੀ ਹੁੰਦਾ ਕਿਉਂਕਿ ਪਿੰਡਾਂ ਦਾ ਜਿਹੜਾ ਆਪਸੀ ਕਰਨਾ ਉਹ ਵਧੀਆ ਤਰੀਕੇ ਨਾਲ ਹੋ ਸਕੇ।
ਢਿੱਲੋਂ ਸਾਹਿਬ, ਹੋਰ ਕੀ ਕਹਿਣਾ ਚਾਹੁੰਦੇ ਹੋ ਪੰਚਾਇਤੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹਾਂ?
ਬਸ ਮੈਂ ਤਾਂ ਇਹੀ ਚਾਹੁੰਦਾ ਵੀ ਜਿਹੜੀਆਂ ਪੰਚਾਇਤੀ ਚੋਣਾਂ ਸਰਬਸੰਮਤੀ ਨਾਲ ਬੜੇ ਮਤਲਬ ਇਖਲਾਕ ਨਾਲ, ਪਿਆਰ ਨਾਲ ਹੋਣੀਆਂ ਚਾਹੀਦੀਆਂ, ਜਿਹਦੇ ਵਿੱਚ ਲੜਾਈ ਝਗੜੇ ਇੱਧਰ ਉੱਧਰ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪਿੰਡਾਂ 'ਚ ਆਪਸੀ ਪਿਆਰ ਬਣਨਾ ਚਾਹੀਦਾ। ਜਿਹੜੀਆਂ ਪਹਿਲਾਂ ਧੜੇਬੰਦੀਆਂ ਬਣੀਆਂ ਉਹ ਖਤਮ ਹੋਣੀਆਂ ਚਾਹੀਦੀਆਂ। ਪਿੰਡ ਹਰ ਪਿੰਡ ਦੇ ਵਿੱਚ ਰਲ ਮਿਲ ਕੇ ਇੱਕ ਸਰਕਾਰ ਬਣੇ, ਉਹਨਾਂ ਦੇ ਆਪਸੀ ਜਿਹੜੇ ਜਿੰਨੇ ਵੀ ਕੰਮ ਆ ਪੈਂਡਿੰਗ ਆ, ਜੋ ਵੀ ਆ, ਉਹ ਰਲ ਮਿਲ ਕੇ ਕੀਤੇ ਜਾਣ ਔਰ ਪਿੰਡ ਦਾ ਵਿਕਾਸ ਹੋਵੇ। ਸਭ ਤੋਂ ਮੇਨ ਜ਼ਰੂਰੀ ਆ ਪਿੰਡ ਦਾ ਵਿਕਾਸ। ਜੇ ਪਿੰਡ ਦਾ ਵਿਕਾਸ ਆ ਤਾਂ ਲੋਕਾਂ ਦਾ ਵਿਕਾਸ ਆ। ਇਸ ਲਈ ਇਹ ਸਭ ਤੋਂ ਵਧੀਆ ਜ਼ਰੂਰੀ ਆ, ਜੇ ਆਪਸ ਵਿੱਚ ਭਾਈਚਾਰਾ ਪਿਆਰ ਬਣੇਗਾ, ਇਹ ਸਭ ਤੋਂ ਵਧੀਆ ਬੈਨੀਫਿਟ ਵਾਲੀ ਗੱਲ ਆ ਜੇ ਸਰਬਸੰਮਤੀ ਨਾਲ ਇਹ ਚੀਜ਼ਾਂ ਹੁੰਦੀਆਂ ਨੇ।
ਸੋ ਢਿੱਲੋਂ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਭੰਡ ਪੰਜਾਬ ਦੇ ਟੀਵੀ ਚੈਨਲ ਨਾਲ ਗੱਲਬਾਤ ਕੀਤੀ। ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਾਹਿਬ ਨੇ ਬਹੁਤ ਵੱਡੀ ਅਨਾਉਂਸਮੈਂਟ ਕਰ ਦਿੱਤੀ ਹੈ, ਲੇਕਿਨ ਪਿੰਡ ਇਸ ਅਨਾਉਂਸਮੈਂਟ ਦਾ ਫਾਇਦਾ ਲੈਂਦੇ ਕਿ ਨਹੀਂ, ਇਹ ਅਜੇ ਵੀ ਭਵਿੱਖ ਦੀ ਗੋਦ ਵਿੱਚ ਹੈ। ਇੱਕ ਜਾਂਦੇ ਜਾਂਦੇ ਸਵਾਲ ਹੋਰ ਹੈ, ਅਜੇ ਵੀ ਜਦੋਂ ਪੇਪਰ ਭਰਨ ਜਾਂਦੇ ਆ ਤਾਂ ਉੱਥੇ ਲੜਾਈ ਝਗੜਾ ਹੁੰਦਾ ਹੈ, ਮਤਲਬ ਕਹਿ ਸਕਦੇ ਹਾਂ ਕਿ ਕਈ ਵਾਰੀ ਆ ਪਿਛਲੇ ਦਿਨੀ ਗੋਲੀ ਵੀ ਚੱਲੀ ਹੈ, ਕੀ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਕੁਝ ਕੁ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਲੋਕਾਂ ਨੂੰ ਮਤਲਬ ਲੋਕਾਂ ਦਾ ਫਾਇਦਾ ਉਠਾਉਂਦੇ ਨੇ, ਜੇ ਦੂਜੀਆਂ ਪਾਰਟੀਆਂ ਨੇ ਸ਼ਰਾਰਤਾਂ ਕਰਦੀਆਂ ਨੇ। ਇਹ ਇਹ ਚੀਜ਼ਾਂ ਹੈਗੀਆਂ, ਅਜੇ ਅਜੇ ਪੂਰੀ ਤਰ੍ਹਾਂ ਖਤਮ ਨਹੀਂ ਹੋਈਆਂ। ਲੇਕਿਨ ਮੈਂ ਤਾਂ ਇਹੀ ਬੇਨਤੀ ਕਰਾਂਗਾ ਸਾਰਿਆਂ ਨੂੰ ਵੀ ਆਪਸਰਾ ਭਾਈਚਾਰਾ ਕਾਇਮ ਕਰਨ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨ। ਇਹਨਾਂ ਚੀਜ਼ਾਂ ਨਾਲ ਕਿਸੇ ਦਾ ਕੋਈ ਭਲਾ ਨਹੀਂ ਹੋਣਾ। ਜੇ ਆਪਸੀ ਪਿਆਰ ਭਾਈਚਾਰਾ ਬਣੇਗਾ ਤਾਂ ਤਾਂ ਹੀ ਪਿੰਡ ਦੀ ਤਰੱਕੀ ਹੋ ਸਕਦੀ ਆ।
ਬਹੁਤ ਬਹੁਤ ਮਿਹਰਬਾਨੀ ਢਿਲੋਂ ਸਾਹਿਬ, ਸ਼ੁਕਰੀਆ ਮੇਰੇ ਵੀਰ।
ਠੀਕ ਹੈ ਸਰ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਇਹ ਪੂਰੇ ਦਾ ਪੂਰਾ ਐਪੀਸੋਡ ਕਿਸ ਤਰ੍ਹਾਂ ਦਾ ਲੱਗਾ, ਫੀਡਬੈਕ ਜ਼ਰੂਰ ਦੇਣੀ ਹੈ ਔਰ ਭੰਡ ਪੰਜਾਬ ਦੇ ਟੀਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਅਸੀਂ ਅ, ਅਲੱਗ-ਅਲੱਗ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।